ਅੱਜ ਮੈਂ ਉਸ ਚਾਹ ਵਾਲੀ ਕੁੜੀ ਦੇ ਕੋਲ ਖੜਾ ਜਿਸ ਦੀਆਂ 2-3 ਦਿਨ ਪਹਿਲਾਂ ਸਾਰਾ ਪੰਜਾਬ ਤਰੀਫਾਂ ਕਰਦਾ ਨਹੀਂ ਸੀ ਥੱਕਦਾ ਤੇ ਅੱਜ ਉਹੀ ਲੋਕ ਇਸ ਕੁੜੀ ਦੇ ਵਿਰੁੱਧ ਹੋਏ ਖੜੇ ਆ ਇਸ ਕੁੜੀ ਨੂੰ ਸੋਸ਼ਲ ਮੀਡੀਆ ਦੇ ਉੱਪਰ ਮਾੜਾ ਚੰਗਾ ਕਹਿ ਰਹੇ ਆ ਇੱਥੋਂ ਤੱਕ ਕੇ ਕੁਝ ਦਿਨ ਪਹਿਲਾਂ ਜਿਹੜੇ ਲੋਕਾਂ ਨੇ ਇਸ ਭੈਣ ਦੀ ਮਦਦ ਕੀਤੀ ਸੀ ਅੱਜ ਇਸ ਭੈਣ ਨੂੰ ਕਹਿ ਰਹੇ ਆ ਕਿ ਸਾਡੇ ਉਹ ਪੈਸੇ ਵਾਪਸ ਕਰ ਜਾ ਜੋ ਵੀ ਚੀਜ਼ ਇਸ ਕੁੜੀ ਨੂੰ ਲੈ ਕੇ ਦਿੱਤੀ ਸੀ ਉਹ ਕਹਿ ਰਹਾ ਆ ਵੀ ਉਹ ਸਾਡੀਆਂ ਸਾਰੀਆਂ ਚੀਜ਼ਾਂ ਸਾਨੂੰ ਵਾਪਸ ਕਰ ਤੇ ਅੱਜ ਇਹ ਹਾਲਾਤ ਆ ਜਿਹੜੇ ਇਸ ਕੁੜੀ ਦੇ ਹੋ ਚੁੱਕੇ ਆ ਤੇ ਗੱਲ ਕੀ ਹੋਈ ਆ ਵੀ ਇਸ ਕੁੜੀ ਦੇ ਵੱਲੋਂ ਬਿਆਨ ਦਿੱਤਾ ਗਿਆ ਸੀ ਆਪਦੇ ਪਿਓ ਨੂੰ ਲੈ ਕੇ ਕਿ ਉਹ ਨਸ਼ੇੜੀ ਆ ਜਾਂ ਜਿਹੜਾ ਮੇਰਾ ਪਿਓ ਆ ਉਹ ਮਰ ਗਿਆ ਇਹੋ ਜਿਹਾ ਬਿਆਨ ਹੀ ਸੀ ਨਾ ਭੈਣੇ ਤੁਹਾਡੇ ਵੱਲੋਂ ਵੀ। ਵੀਰੇ ਨਸ਼ੇੜੀ ਦੀ ਗੱਲ ਸੀ ਤੇ ਮੈਂ ਕਹਿਆ ਸੀ ਮੇਰੇ ਲਈ ਅੱਜ ਵੀ ਆ ਭਵੇਂ ਕੱਲ ਵੀ ਮੈਂ ਕਹਿਆ ਸੀ ਮੇਰੇ ਲਈ ਮਰਿਆ ਬਰਾਬਰ ਹੈ ਲੋਕਾਂ ਨੇ ਵੀਰੇ ਗਲਤ ਲੈ ਲਿਆ ਤੇ ਵੀਰੇ ਮੈਂ ਨਸ਼ੇੜੀ ਦੀ ਵੀਰੇ ਹੱਥ ਜੋੜ ਕੇ ਮਾਫੀ ਮੰਗੀ ਆ ਪਰ ਮਾਫੀ ਦੇ ਉੱਤੇ ਮੌਤ ਆ ਜੇ ਕੋਈ ਭੈਣ ਭਰਾ ਕਹਿੰਦਾ ਤੇ ਵੀਰੇ ਉਹ ਵੀ ਸਟੈਪ ਚੁੱਕ ਲਾਂਗੇ ਜੇ ਕੋਈ ਭੈਣ ਭਰਾ ਜ਼ਿਆਦਾ ਕਹਿੰਦਾ ਵਾ ਤੇ ਤੂੰ ਦੁਨੀਆ ਤੇ ਨਹੀਂ ਰਹਿਣਾ। ਨਹੀਂ ਹੌਣ ਥੋੜੀ ਉਸ ਗੱਲ ਦਾ ਪਛਤਾਵਾ ਤਾਂ ਹੈਗਾ ਨਾ। ਮੇਰੇ ਵੀ ਮਾਫੀ ਮੰਗੀ ਹੱਥ ਜੋੜ ਕੇ ਸਾਰਿਆਂ ਕੋਲੋਂ ਕਿ ਮੇਰੇ ਤੋਂ ਗਲਤੀ ਹੋਈ ਆ। ਮਾਫੀ ਦੱਤੇ ਵੀਰੇ ਕੀ ਕੋਈ ਨਹੀਂ ਅੱਜ ਤੋ ਬਾਅਦ ਨਹੀਂ ਆਪਾਂ ਪਿਓ ਨੂੰ ਮਾਣਾ ਚੰਗਾ ਬੂ। ਹਾਂ ਮੇਰੇ ਨਾਂ ਪੁੱਤਾਂ ਦੀ ਜ਼ਿੰਦਗੀ ਚੰਨੇ ਨਾ ਵੀਰੇ ਸਾਡੀ ਕਿੱਡੀ ਕੀ ਗੱਲ ਹੈ ਆਪਾਂ ਹੀ ਅਪੀਲ ਕਰਦੇ ਆਂ ਕਿ ਵੀਰੇ ਆਪਣੇ ਘਰੇ ਕੋਸ਼ ਆਪਾਂ ਆਪਣੇ ਘਰੇ ਆ। ਦੇਖੋ ਪ੍ਰਭੂ ਇਹਦੇ ਤੋਂ ਉੱਤੇ ਕੋਈ ਕੌਸ਼ ਨਹੀਂ ਹੁੰਦਾ ਚਲੋ 17 ਸਾਲ ਦੀ ਉਮਰ ਆ ਇਸ ਭੈਣ ਦੀ ਚਲੋ ਜੋ ਇਸਨੇ ਆਪਦੇ ਪਿਓ ਦੇ ਬਾਰੇ ਬਿਆਨ ਦਿੱਤਾ ਉਹਦੇ ਲਈ ਮਾਫੀ ਵੀ ਮੰਗ ਲਈ। ਗੱਲ ਇਹ ਆ ਵੀ ਆਪਾਂ ਹੁਣ ਇਸ ਭੈਣ ਨੂੰ ਦੋ ਦਿਨ ਪਹਿਲਾਂ ਤਾਂ ਚੰਗਾ ਕਹਿੰਦੇ ਸੀ ਅੱਜ ਤੁਸੀਂ ਇਸ ਨੂੰ ਗਾਲਾਂ ਕੱਢ ਰਹੇ ਹੋ। ਠੀਕ ਹੈ ਸੋਸ਼ਲ ਮੀਡੀਆ ਦੇ ਉੱਪਰ ਥਾਂ ਥਾਂ ਤੇ ਵੀਡੀਓ ਪਾਈਆਂ ਜਾ ਰਹੀਆਂ ਨੇ ਵੀ ਫਲਾਨਾ ਤੇ ਓੰਕਾ ਮੈਨੂੰ ਇੱਕ ਗੱਲ ਤੁਸੀਂ ਆਪਦੇ ਦਿਲ ਦੇ ਉੱਪਰ ਹੱਥ ਰੱਖ ਕੇ ਦੱਸਿਓ ਵੀ ਜਦੋਂ ਤੁਹਾਡੇ ਘਰ ਦੇ ਵਿੱਚ ਤੁਹਾਡੇ ਬੱਚੇ ਤੋਂ ਗਲਤੀ ਹੁੰਦੀ ਆ ਕਿ ਤੁਸੀਂ ਉਹਨੂੰ ਵੀ ਐਂ ਗਾਲਾਂ ਕੱਢਦੇ ਹੋ ਤੇ ਜਿਹੜੇ ਇਸ ਭੈਣ ਨੂੰ ਮਾੜਾ ਬੋਲਦੇ ਆ ਉਹ ਮੈਨੂੰ ਇੱਕ ਵਾਰ ਦੱਸਿਓ ਵੀ ਕਿੰਨੇ ਕ ਬੰਦੇ ਆਣੇ ਆ ਕੇ ਇਸ ਭੈਣ ਨੂੰ ਸਮਝਾਇਆ ਵੀ ਭਾਈ ਐਂ ਨਹੀਂ ਇੱਥੇ ਤੇਰੀ ਗਲਤੀ ਆ ਵੀ ਆਹ ਤੂੰ ਬਿਆਨ ਜਿਹੜਾ ਗਲਤ ਦਿੱਤਾਗਾ ਮਜਬੂਰ ਕਰ ਰਹੇ ਨੇ ਕਿ ਕੋਈ ਸਟੈਪ ਚੁੱਕੇ ਤੇ ਵੀਰ ਦੇਖੋ ਕੋਈ ਸਟੈਪ ਵੀਰੇ ਮੈਂ ਚੁੱਕਿਆ ਵੀ ਸੀ ਕੱਲ ਰਾਤੀ ਮੈਂ ਚੁੱਕਿਆ ਵੀ ਸੀ ਕਿਉਂਕਿ ਵੀਰੇ ਮੈਂ ਰਾਤੀ ਬਹੁਤ ਵੱਡਾ ਸਟੈਪ ਚੁੱਕ ਲਿਆ ਸੀ ਦੇਖ ਭਣੇ ਉਹ じゃ ਕੋਈ ਸਟੈਪ ਨਹੀਂ ਚੱਕਣਾ ਜਿਹੜੀ ਗੱਲ ਚੱਲ ਹੋਣ ਤੋਂ ਮਾਫੀ ਮੰਗ ਲਈ ਮਾਫੀ ਮੰਗਣਾ ਵੀ ਬਹੁਤ ਵੱਡੀ ਗੱਲ ਆ ਹਨਾ ਵੀ ਅੱਜ ਕੋਈ ਵੀਰੇ ਸਾਰੇ ਸੋਸ਼ਲ ਮੀਡੀਆ ਤੇ ਮਾਫੀ ਮੰਗੀ ਆ ਮੈਂ ਕਿਹੜੇ ਲੋਕਾਂ 'ੇ ਮੰਗੀ ਆ ਤੇ ਕੰਮ ਦੇ ਵਿੱਚ ਕਿਵੇਂ ਹੋਇਆ ਮੈਂ ਪਹਿਲਾ ਕੰਮ ਵਧੀਆ ਚੱਲ ਪਿਆ ਸੀ ਲੋਕ ਵਧੀਆ ਪਿਆਰ ਕਰਦੇ ਸੀ ਸਾਰੇ ਹੁੰਦੇ ਸੀ ਚਾਹ ਬਾਣੀ ਪੀਂਦੇ ਸੀ ਹਾਂ ਇਹਨਾਂ ਮੇਰੇ 10-10 ਰੁਪਏ ਕਰਕੇ ਮੈਂ 100 ਬੰਟਦਾ ਸੀ 100 ਤੋਂ 1000 ਫਿਰ ਮੈਂ 1500 ਰੁਪਏ ਡੈੜੀ ਪਹੁੰਚ ਸ਼ੁਰੂ ਕਰਤੀ ਸੀ ਜਦੋਂ ਮੇਰੀ ਨਵੀਂ ਨਵੀਂ ਵੀਡੀਓ ਆਉਣੀ ਸ਼ੁਰੂ ਹੋ ਵੀਰੇ ਅੱਜ ਦੇ ਟਾਈਮ ਦੇ ਪ੍ਰੈਜ਼ੈਂਟ ਦੀ ਗੱਲ ਕਰੋ ਤੇ ਵੀਰੇ 300 ਤੋਂ ਉੱਤੇ ਨਹੀਂ ਜਾਂਦੀ ਡਿਆੜੀ ਕਿਉਂਕਿ ਵੀਰੇ ਕੱਲ ਮੀ ਵੀ ਆ ਕੱਲ ਮੇਰੀ ਡਿਆੜੀ ਬਹੁਤ ਵਧੀਆ ਗਈ ਅੱਜ ਉਮੀਦ ਆ ਕਿ ਸ਼ਾਮ ਤੱਕ 7-800 ਰੁਪਏ ਹੋ ਜੇ ਮੇਰਾ ਅੱਛਾ ਇੰਨਾ ਮਤਲਬ ਮੰਦਾ ਹਾਲ ਹੋ ਗਿਆ ਉਸ ਤੋਂ ਬਾਅਦ ਘਰ-ਬਾਰ ਆਪਣਾ ਹੈਗਾ ਆਪ ਦਾ ਵੀਰ ਜੀ ਜਿਹੜੇ ਭੈਣ ਭਰਾਵਾਂ ਨੂੰ ਵਹਿਮ ਆ ਮਤਲਬ ਕਿ ਥੋੜਾ ਡਾਊਟ ਆ ਕਿ ਘਰ ਇਹਨਾਂ ਦਾ ਵੀਰ ਜੀ ਘਰ ਮੇਰਾ ਆਪਣਾ ਨਹੀਂ ਹੈਗਾ ਉਹ ਘਰ ਮੇਰੇ ਨਾਨਾ ਜੀ ਦੇ ਨਾਂ ਤੇ ਆ ਮੈਂ ਰਜਿਸਟਰੀ ਵੀ ਵੀਰ ਜੀ ਨੂੰ ਦੇ ਦਾਂਗੀ ਕਿਉਂਕਿ ਵੀਰ ਜੀ ਵੇਖੋ ਰਜਿਸਟਰੀ ਤੋਂ ਉੱਤੇ ਕੁਝ ਨਹੀਂ ਹੁੰਦਾ ਕਿਉਂਕਿ ਜੋ ਵੀ ਜਾਇਦਾਦ ਜ਼ਮੀਨਾਂ ਮੇਰੇ ਨਾਨੇ ਦੇ ਨਾਂ ਤੇ ਨਹੀਂ ਉਹਨਾਂ ਦਾ ਘਰ ਵੀਰੇ ਸਾਡਾ ਨਹੀਂ ਹੈਗਾ ਉਹਨਾਂ ਦੀ ਮਰਜ਼ੀ ਹੈ ਸਾਨੂੰ ਦੇਣਾ ਕਿ ਨਹੀਂ ਦੇਣਾ ਤੇ ਇੱਕ ਗੱਲ ਮੈਂ ਤੁਹਾਡੇ ਨਾਲ ਹੋਰ ਸਾਂਝੀ ਕਰਨੀ ਆ ਭਾਣੇ ਫੋਨ ਦਿਖਾਈ ਆਪਦਾ ਜਿਹੜੀਆਂ ਕੌਲਾਂ ਦਿਖਾਉਂਦੇ ਸੀ ਇਸ ਭੈਣ ਨੇ ਮੈਨੂੰ ਉਹਦਾ ਫੋਨ ਦਿਖਾਇਆ ਜਦੋਂ ਮੈਂ ਆਇਆ ਦੇਖੋ ਤੁਸੀਂ ਕਿਵੇਂ ਲੋਕ ਫੋਨ ਕਰ ਕਰਕੇ ਤੰਗ ਪਰੇਸ਼ਾਨ ਕਰ ਰਹੇ ਆ ਹਨ ਕਿਵੇਂ ਧਮਕੀਆਂ ਦੇ ਰਹੇ ਆ ਵੀ ਅਸੀਂ ਐ ਕਰ ਦਾਂਗੇ ਉਹ ਕਰ ਦਾਂਗੇ ਆ ਤੁਸੀਂ ਦੇਖ ਲਓ ਵੀਰ ਜੀ ਇਹ ਤੁਹਾਨੂੰ ਕਹਿੰ ਦਿੰਦੇ ਨੇ ਕਿ ਤੇਰਾ ਕੋਖਾ ਚੋ ਕੇ ਲੈ ਜਾਾਂਗੇ ਕਿ ਵੀਰੇ ਮੈਂ ਮਾਫੀ ਤਾਂ ਮੰਗ ਲਈ ਮੇਰਾ ਕੋਖਾ ਨਾ ਖੜਿਓ ਮੇਰੇ ਤੋਂ ਵੀਰੇ ਆਹੀ ਆ ਬਸ ਤੇ ਇਹਨਾਂ ਦੀ ਪੁਲਿਸ ਕੰਪਲੇਨਟ ਕਰਨੀ ਸੀਗੀ ਤੁਸੀਂ ਬਿਰਜੀ ਇੱਕ ਭਰਾ ਨੇ ਨਾ ਕੰਪਲੇਨਟ ਕੀਤੀ ਹੋਈ ਆ ਚਾਈਲਡ ਦੇ ਵਿੱਚ ਕਿ ਬੱਚੇ ਦੀ ਸੁਰੱਖਿਆ ਵਾਸਤੇ ਕਿਉਂਕਿ ਵੀਰੇ ਮੈਂ 17 ਸਾਲ ਦੀ ਆ ਜਿਹੜੀ ਭਰਾ ਦੀ ਮੈਨੂੰ ਧਮਕੀ ਆਊਗੀ ਜਾਂ ਮੈਨੂੰ ਕੋਈ ਵੀਰੇ ਕਾਲ ਕਰਕੇ ਕੁਝ ਵੀ ਗਲਤ ਕਹੂਗਾ ਤਾਂ ਵੀਰਜੀ ਮੈਂ ਤਾਂ ਮੇਰੀ ਦੁਕਾਨ ਨੂੰ ਲੈ ਕੇ ਕੋਈ ਮੈਨੂੰ ਧਮਕੀ ਦੇਊਗਾ ਫਿਰ ਉਹਦੇ ਵਾਸਤੇ ਮੈਂ ਕੰਪਲੇਨਟ ਜ਼ਰੂਰ ਕਰੂੰਗੀ ਬਾਕੀ ਧਮਕੀਆਂ ਨੂੰ ਵੀਰੇ ਮੈਂ ਸਾਈਡ ਤੇ ਕਰਨੀ ਪਰ ਮੈਂ ਰੋਜ਼ੀ ਰੋਟੀ ਨਾਲ ਚੋੱਕ ਕੇ ਖੜਿਆ ਕੋਈ ਜਾਣਾ ਬੱਸ ਪਾਣੀ ਤੈਨੂੰ ਮੈਂ ਇੱਕ ਗੱਲ ਕਹਿਣੀ ਆ ਵੀ ਕਦੇ ਵੀ ਆਪਦੇ ਪਿਓ ਨੂੰ ਗਲਤ ਨਹੀਂ ਕਹਿਣਾ ਠੀਕ ਹੈ ਨਾ ਨਹੀਂ ਮੇਰੇ ਵੀ ਮਾਫੀ ਮੰਗ ਲਈਏ ਤੋਂ ਮਾਪੇ ਮਾਪਿਓ ਚੰਗਾ ਚਾਹੇ ਮਾੜਾ ਆਪਣਾ ਮਾਪਿਓ ਹੀ ਹੁੰਦਾ ਹੋ ਠੀਕ ਹੈ ਨਾ ਆਪਾਂ ਵੀ ਕਿਰਤ ਕਰੀਏ ਕਿਉਂਕਿ ਲੋਕਾਂ ਨੇ ਤਮਾਸ਼ਾ ਦੇਖਣਾ ਹਾਂਜੀ ਕੋਈ ਪੱਤਰਕਾਰ ਤੇਰੇ ਕੋਲ ਆਊਗਾ ਤੇਰੇ ਮੂੰਹ ਇਹੋ ਜੀ ਗੱਲ ਕਢਾਉਣਗੇ ਵੀ ਤੂੰ ਆਪਦੇ ਪਿਓ ਨੂੰ ਮਾੜਾ ਬੋਲ ਮਾੜਾ ਕਹ ਉਹਨੂੰ ਤੂੰ ਬਜਾ ਹਾਂਜੀ ਹਾਂਜੀ ਠੀਕ ਹੈ ਨਾ ਸੋਇਸ ਕਰਕੇ ਨਾ ਆਪਦੇ ਮਾਪਿਓ ਨੂੰ ਮਾੜਾ ਕਹਿਣਾਗਾ ਬਸ ਆਪਦਾ ਤੁਸੀਂ ਕਿਰਤ ਕਰੋ ਤੇ ਲੋਕਾਂ ਦੇ ਸਾਹਮਣੇ ਵੀ ਹੱਥ ਜੋੜ ਕੇ ਬੇਨਤੀ ਆ ਦੇਖੋ ਆਪਣ ਦੂਜਿਆਂ ਦੇ ਘਰ ਦੇ ਵਿੱਚ ਅੱਗ ਲਾ ਕੇ ਬਹੁਤ ਖੁਸ਼ ਹੁੰਨੇ ਆ ਵੀ ਆਪਾਂ ਦੂਜਿਆਂ ਦੇ ਘਰ ਦਾ ਤਮਾਸ਼ਾ ਦੇਖੀਏ ਸੋਸ਼ਲ ਮੀਡੀਆ ਦੇ ਉੱਪਰ ਚਾਰ ਪੰਜ ਦਿਨਾਂ ਤੋਂ ਇਹੀ ਚੱਲੀ ਜਾਂਦਾ ਪੱਤਰਕਾਰ ਉਧਰ ਜਾਂਦੇ ਆ ਇਹਨਾਂ ਦੇ ਪਿਓ ਦੇ ਕੋਲ ਉਹਨਾਂ ਦੇ ਕੋਲ ਜਾ ਕੇ ਧੱਕੇ ਦੇ ਨਾਲ ਉਹਨਾਂ ਦੇ ਮੂੰਹੋਂ ਗੱਲ ਕਢਾਉਂਦੇ ਆ ਵੀ ਉਹ ਇਹਨਾਂ ਨੂੰ ਮਾੜਾ ਬੋਲਣ ਠੀਕ ਹੈ ਉਹ ਵੀਡੀਓ ਚਲਾ ਦਿੰਦੇ ਆ ਫਿਰ ਇੱਧਰ ਆਉਂਦੇ ਆ ਇਹਨਾਂ ਦੇ ਕੋਲ ਆ ਕੇ ਇਹਨਾਂ ਨੂੰ ਕਹਿੰਦੇ ਆ ਜਾਂ ਇਹਨਾਂ ਦੇ ਮੂੰਹੋਂ ਗੱਲਾਂ ਕਢਾਉਂਦੇ ਆ ਵੀ ਇਹ ਆਪਦੇ ਪਿਓ ਨੂੰ ਕੁਝ ਬੋਲੇ ਠੀਕ ਆ ਫਿਰ ਉਹ ਵੀਡੀਓ ਚਲਾ ਦਿੰਦੇ ਆ ਦੋਨੇ ਪਾਸੇ ਅੱਗ ਮੈਨ ਲੱਗਦਾ ਵੱਧ ਪੱਤਰਕਾਰਾਂ ਨੇ ਲਾਈ ਆ ਤੁਹਾਡੇ ਜਿਹੜੇ ਵਿੱਚ ਜਿਹੜੀ ਵੀਡੀਓ ਵਿੱਚ ਮੈਂ ਕਿਹਾ ਨਾ ਕਿ ਮੈਂ ਤੁਹਾਡੇ ਜੇ ਤੁਸੀਂ ਮੇਰੀ ਇੱਕ ਗੱਲ ਵੀ ਸਕਿਪ ਕੀਤੀ ਤਾਂ ਮੈਂ ਬੋਲ ਕੇ ਪਾ ਦੂੰਗੇ ਉਹ ਪੱਤਰਕਾਰ ਵੀਰ ਜੀ ਮੈਨੂੰ ਧਮਕਾ ਰਿਆ ਵਾ ਕਿ ਜੇ ਤੂੰ ਸਾਨੂੰ ਇੱਕ ਵੀਡੀਓ ਹੋਰ ਨਾ ਦਿੱਤੀ ਤਾਂ ਅਸੀਂ ਤੇਰਾ ਕੋਕਾ ਚੋਕੇ ਲੈ ਜਾਾਂਗੇ ਵੀਰੇ ਮੈਨੂੰ ਉਹਨਾਂ ਨੇ ਪੋਹ ਦਿੱਥੇ ਆ ਕੇ ਇਹ ਗੱਲ ਕਹੀ ਮੈਨੂੰ ਬਰਦੀ ਉਹ ਪੱਤਰ ਕਰਨੇ ਧੰਕੀ ਦਿੱਤੀ ਆ ਮੇਰਾ ਰੋਟੀ ਰੋਟੀ ਆ ਰੋਜੀ ਰੋਟੀ ਨਾਲ ਚੱਕ ਕੇ ਖੜਿਓ ਬੱਸ ਨਾ ਚੱਲ ਕੋਈ ਨਹੀਂ ਭੈਣੇ ਹੋਣਾ ਆਪਦੀ ਕਿਰਤ ਕਰੋ ਤੇ ਲੋਕਾਂ ਸਾਹਮਣੇ ਵੀ ਇਹੀ ਅਪੀਲ ਆ ਭਰਾਵੋ ਵੀ 17 ਸਾਲ ਦੀ ਬੱਚੀ ਆ ਚਲੋ ਗਲਤੀ ਹੋ ਗਈ ਜੋ ਵੀ ਗੱਲਬਾਤ ਇਸ ਤੋਂ ਕਹੀ ਗਈ ਉਹਦੀ ਇਸ ਕੁੜੀ ਨੇ ਮਾਫੀ ਵੀ ਮੰਗ ਲਈ ਆ ਹਨ ਸੋ ਆਪਾਂ ਨੂੰ ਮਾਫ ਕਰ ਦੇਣਾ ਚਾਹੀਦਾ ਅਸੀਂ ਵੀ ਸੋਸ਼ਲ ਮੀਡੀਆ ਦੇ ਉੱਪਰ ਆਪਾਂ ਬੁਰਾ ਭਲਾਈ ਬੋਲੀ ਜਾਈਏ ਤੇ ਪਹਿਲਾਂ ਦੀ ਤਰ੍ਹਾਂ ਜਰੂਰ ਪਿਆਰ ਦਿਓ ਇੱਥੇ ਆਇਆ ਕਰੋ ਜਿੰਨੀ ਕਿਰਤ ਬਣਦੀ ਆ ਇਹਨਾਂ ਦੀ ਇਹਨਾਂ ਨੂੰ ਜਰੂਰ ਦੇ ਕੇ ਜਾਇਆ ਕਰੋ ਤੇ ਚਾਹ ਪਾਣੀ ਜ਼ਰੂਰ ਇੱਥੇ ਪੀ ਕੇ ਜਾਓ ਸਬਸਕ੍ਰਾਈਬ ਟੂ 1 ਇੰਡੀਆ ਚੈਨਲ ਐਂਡ ਨੈਵਰ ਮਿਸ ਐਨ ਅਪਡੇਟ